I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਅੱਜ ਸਟਾਕ ਦਾ ਦੂਜਾ ਦਿਨ ਹੈ। ਤੁਹਾਨੂੰ ਵੀ ਸਟਾਕ ਲੱਗਦਾ ਦਿਖਾਉਂਦੇ ਆ ਦੂਜੇ ਦੋ ਦਿਨਾਂ 'ਚ ਕਿੰਨਾ ਕੁ ਸਟਾਕ ਲਾਤਾ ਮੁੰਡਿਆਂ ਨੇ। ਆਹ ਦੇਖੋ ਜੀ, ਆਹ ਦੇਖੋ, ਜੱਟ ਦੀ ਆਵਾਜ਼ ਸੁਣ ਕੇ ਸਕੂਨ ਹੀ ਆਉਂਦਾ ਹੈ। ਅੜੀ ਜੱਟ ਦੀ ਹਿੰਡ ਕੁੜੇ, ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ, ਮੁੰਡੇ ਵੈਨੇ ਤੁਹਾਡੇ ਸ਼ਹਿਰਾਂ ਦੇ, ਸ਼ਹਿਰਾਂ ਦੇ, ਸ਼ਹਿਰਾਂ ਦੇ। ਆਹ ਚੱਕੋ ਜੀ। ਆ ਜੀ ਮੇਰਾ ਮਾਮਾ ਕਾਲਾ ਜੀ, ਕਹਿੰਦੇ ਨੇ ਵੀਡੀਓ 'ਚ ਦਿਖਾਉਂਦਾ ਨਹੀਂ ਹੈਗਾ। ਆ ਜੀ ਛਾੜ ਤੋਂ ਮੇਰਾ ਮਾਮਾ ਕਾਲਾ।
ਇੱਧਰ ਵੀ ਦਿਖਾ ਦੇ।
ਹਾਂ। ਆਹ ਦੇਖੋ, ਦੋ ਦਿਨਾਂ 'ਚ ਸਟਾਕ ਲਾਇਆ ਜੀ ਇਹ ਇਹਨਾਂ ਨੇ, ਚੋਬਰਾਂ ਨੇ। ਬਹੁਤ ਮਿਹਨਤੀ ਮੁੰਡੇ ਨੇ, ਬਹੁਤ ਜ਼ਿਆਦਾ ਜੀ। ਪੰਜ ਟਰੈਕਟਰ ਨੇ, ਤਿੰਨ ਭਰੇ ਖੜੇ ਨੇ, ਇੱਕ ਤਾਰਨ ਲੱਗ ਰਹੇ ਨੇ, ਇੱਕ ਉਹ ਭਰਿਆ ਖੜ੍ਹਾ ਹੈ, ਇੱਕ ਇਹ ਨੌਜਵਾਨ ਹੈ, ਕੱਲੀ ਤਿੰਨਾਂ ਬਰੋਬਰ ਹੈ ਜੀ। ਇਹ ਖੰਘਣ ਨਹੀਂ ਦਿੰਦਾ, ਕਹਿੰਦਾ ਮੇਰੇ ਬਰੋਬਰ ਆਓ। ਇਹਦੇ ਬਰੋਬਰ ਲੱਗਣ 'ਚ ਕਿਸੇ ਦੀ ਹਿੰਮਤ ਨਹੀਂ ਜੀ। ਇਹਨੇ ਥਾਪੀ ਮਾਰਤੀ, ਕਹਿੰਦਾ ਬਰੋਬਰ 'ਚ 80 ਦਾ ਚਾਰ ਤਾਰ ਕੇ ਦਿਖਾਓ। ਇਹ ਦੇਖੋ, ਇਹ ਦੋ ਦਿਨਾਂ 'ਚ ਸਟਾਕ ਲੱਗਿਆ ਹੋਇਆ ਜੀ ਸਾਰਾ। ਕਿਉਂ ਜੀ? ਸਹੀ ਹੈ? ਓਕੇ ਹੈ ਜਮਾ। ਤੇਰੇ ਬਰੋਬਰ ਤੇ ਨਹੀਂ ਲੱਗਦਾ ਕੋਈ। ਥਾਪੀ ਮਾਰ ਉਹਨੂੰ, ਥਾਪੀ ਮਾਰ ਫਿਰ ਇੱਕ ਵਾਰੀ। ਥਾਪੀ ਮਾਰ, ਮਨਾ ਨਾ ਮਾਰ, ਮਾਰ। ਮਾਰ ਦੇ, ਮਾਰ ਦੇ। ਆ ਥਾਪੀ। ਆ ਮੂਸੇ ਵਾਲੀ ਥਾਪੀ ਮਾਰੀਂ, ਕਹਿੰਦਾ ਬਰੋਬਰ ਆਓ।
ਫਿਰ ਉੱਧਰ ਮਰਵਾ, ਉਹਨਾਂ ਤੋਂ ਥਾਪੀ ਮਰਵਾ।
ਮਾਰੀਂ, ਮਾਰੀਂ, ਮਾਰੀਂ ਇੱਕ ਵਾਰੀ।
ਉਹਨਾਂ ਤੋਂ ਮਰਵਾ ਥਾਪੀ।
ਮਾਰ, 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 ਇੱਕ ਵਾਰੀ, ਇੱਕ ਵਾਰੀ ਮਾਰ ਦੇ। ਇੱਕ ਵਾਰੀ ਮਾਰ ਦੇ। ਮਾਰੀਂ।
ਮੈਥੋਂ ਨਹੀਂ ਥਾਪੀ ਬਾਈ।
ਮਾਰੀਂ, ਮਾਰੀਂ, ਮਾਰੀਂ।
ਉਹ ਉਹਨਾਂ ਤੋਂ ਮਰਵਾ ਥਾਪੀ।
ਬਸ।
ਤਕੜੇ ਨੇ। ਮੈਂ ਤਾਂ ਇੱਕ ਜਣ ਮਾਰ
ਅੱਛਾ। ਇਹ ਸੁਣਦੀ ਹੈ ਜੱਟ ਦੀ ਆਵਾਜ਼। ਇਹ ਜੱਟ ਦੀ ਆਵਾਜ਼ ਸੁਣ ਕੇ ਨਾ ਰੂਹ ਨੂੰ ਸਕੂਨ ਮਿਲਦਾ ਹੈ। ਕਰਦੀ। ਇਹ ਬਿੱਕਰ ਹੈ ਜੀ, ਉਹ ਕਾਲੂ ਜਮਾਂਦਾਰ ਹੈ, ਵਿਚਾਲੇ ਬਾਬੂ ਖੜੇ ਨੇ।
ਮਿਸਤਰੀ ਕੰਮ ਕਰਦੇ ਨੇ।
ਮਿਸਤਰੀ ਨਹੀਂ, ਮਿਸਤਰੀ ਆ। ਨਹੀਂ ਕਰਦੇ।